ਆਈ ਸੀ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਦੇ ਰਾਜਪੁਰਾ ਕੋਲ ਕਿ ਤਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਇਹਨੂੰ ਕਹਿ ਦਿੰਦੇ, ਕਿ ਇਹ ਇੱਧਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਵਾਲੇ ਪਾਸੇ ਟਰੈਵਲ ਕਰ ਰਿਹਾ, ਸੋ ਜੇ ਨਾਕਾਬੰਦੀ ਕੀਤੀ ਜਾਵੇ ਤੇ ਇਹਨੂੰ ਕਾਬੂ ਕੀਤਾ ਜਾ ਸਕਦਾ। ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ। ਸਿਵਲ 'ਚ ਵੀ ਬੰਦੇ ਸੀਗੇ, ਯੂਨੀਫਾਰਮ 'ਚ ਵੀ ਸੀਗੇ, ਤਾਂ ਕਿ ਇਹਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀਏ। ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ ਐਨ ਡੀ ਪੀ ਐਸ ਦਾ ਵੀ ਕੰਟਰਾਬੈਂਡ ਵੀ ਹੈਗਾ, ਗੋਲੀਆਂ ਵਗੈਰਾ, ਤੇ ਨਾਲ ਵੈਪਨ ਵੀ ਹੋ ਸਕਦਾ। ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਗਈ ਸੀ। ਜਦੋਂ ਨਾਕਾਬੰਦੀ ਤੇ ਪਹੁੰਚਿਆ ਤੇ ਇਹਨੇ ਪੁਲਿਸ ਵੱਲ ਫਾਇਰ ਕੀਤਾ। ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਗਿੱਟੇ ਵਿੱਚੋਂ ਫਾਇਰ ਲੱਗਾ। ਇਹਨੇ ਦੋ ਫਾਇਰ ਕੀਤੇ ਨੇ, ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ, ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਗੱਡੀ ਹੈ, ਉਹਦੇ ਤੇ ਫਾਇਰ ਹੋਏ ਨੇ। ਇੱਕ ਬੋਨਟ ਤੇ ਫਾਇਰ ਹੋਇਆ, ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ। ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਉਂਡ ਉਹਦੇ 'ਚ ਹੈਗੇ ਜਿਹੜੇ ਕਿ ਰਿਕਵਰ ਕਰ ਲਏ ਨੇ। ਤੇ ਨਾਲ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਕੁਝ ਗੋਲੀਆਂ ਵਗੈਰਾ ਇਹਦੇ ਕੋਲ ਹੈਗੀਆਂ, ਉਹ ਗੋਲੀਆਂ ਵੀ ਰਿਕਵਰ ਹੋਈਆਂ, ਜਿਨ੍ਹਾਂ ਦੀ ਗਿਣਤੀ ਕਰਨੀ ਹਜੇ ਬਾਕੀ ਹੈ।
ਕਿਸੇ ਕੋਲ ਵੀ ਨਹੀਂ ਹੈਗੀ।
ਸੋ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਸੀਗੇ। ਇੱਕ ਇਹਦੇ ਤੇ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਸੀ, ਤਿੰਨ ਇਹਦੇ ਤੇ ਆਰਮਜ਼ ਐਕਟ ਦੇ ਸੀ ਤੇ ਇੱਕ ਮਰਡਰ ਦਾ ਪਰਚਾ ਦਰਜ ਸੀ।
ਸਰ, ਇਹਦੇ ਨਾਲ ਇਕੱਲਾ ਹੀ ਸੀ ਇਹ?
ਇਹ ਹਾਂ, ਇਹ ਅੱਜ ਇਕੱਲਾ ਹੀ ਸੀਗਾ, ਬਟ ਅਦਰਵਾਈਜ਼ ਇਹ ਬੰਬੀਹਾ ਗੈਂਗ ਨਾਲ ਐਸੋਸੀਏਟਿਡ ਹੈ ਤੇ ਇਹ ਉਹਨਾਂ ਦਾ ਮੇਨ ਵੈਪਨ ਸਪਲਾਇਰ ਵੀ ਸੀਗਾ।
ਲਾ ਲਓ। ਲਗਾ ਦੇ। ਆ ਰਹੀ ਹੈ।
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਆਰਮਜ਼ ਐਕਟ ਦੇ ਪਰਚੇ ਨੇ। ਸੋ ਪਹਿਲਾਂ ਵੀ ਤਿੰਨ ਵਾਰੀ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਹੋਰ ਵੀ ਵੈਪਨ ਇਹਨੇ ਉਹਨਾਂ ਨੂੰ ਸਪਲਾਈ ਕੀਤੇ ਬੰਬੀਹਾ ਗੈਂਗ ਨੂੰ, ਜਿਹੜੇ ਕਿ ਅਲੱਗ-ਅਲੱਗ ਵਾਰਦਾਤਾਂ 'ਚ ਯੂਜ਼ ਹੋਏ ਨੇ।
ਇੱਧਰ ਦੀ ਲਿਆ, ਇੱਧਰ ਦੀ, ਇੱਧਰ ਦੀ, ਇੱਧਰ ਦੀ, ਹਾਂ, ਬਾਉਂਸ ਇੱਧਰ ਦੀ ਆਇਆ।
ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈੱਲ ਰਾਜਪੁਰਾ ਦੀ under supervision of S P D ਤੇ ਆਪਣੇ ਐਸਪੀ ਸਿਟੀ ਵੈਭਵ। ਸੋ ਇਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਇੱਥੋਂ ਅਰੈਸਟ ਕੀਤਾ ਤੇ ਨਾਲ ਹੀ ਨਾਲ ਰਿਕਵਰੀ ਵੀ ਹੋਈ।
ਸਰ, ਕੋਈ ਸਾਥੀ ਵਗੈਰਾ
ਪਹਿਲਾਂ ਕਿੰਨੇ ਪਰਚੇ ਸੀ?
ਪਹਿਲਾਂ ਪੰਜ ਪਰਚੇ ਇਹਦੇ ਤੇ।
ਕੋ ਕੋਈ ਸਾਥੀ ਵੀ ਸੀ ਨਾਲ ਇਹਦੇ ਜਾਂ ਇਕੱਲੇ ਹੀ ਆ ਰਹੇ ਸੀ?
ਨਹੀਂ, ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ, ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ ਹੈ। ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ ਤੇ, ਦੋ ਵਾਰੀ ਇਹਨੇ ਫਾਇਰ ਕੀਤਾ, ਜਿਹਦੀ ਰਿਟੈਲੀਏਸ਼ਨ 'ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ, ਜਿਹਦੇ ਕਰਕੇ ਇਹਦੇ ਸੱਟ ਲੱਗੀ।
ਸਰ, ਕਿਹੜੇ ਵੈਪਨ ਨਾਲ ਇਹਨੇ ਫਾਇਰ ਕਰਿਆ?
ਇਹਦੀ ਰਿਵਾਲਵਰ ਸੀਗੀ, ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ।
ਸਰ, ਇੱਕੋ ਸੀ ਜੀ ਅਸਲਾ, ਇੱਕੋ ਬਰਾਮਦ ਹੋਇਆ?
ਹਾਂ, ਇੱਕੋ ਹੀ ਅਸਲਾ ਬਰਾਮਦ ਹੋਇਆ ਅਜੇ ਤੱਕ।
ਕਿੰਨੇ ਕੁ ਏਜ ਦਾ ਸਰ ਇਹ ਲੜਕਾ ਜਿਹੜਾ?
ਇਹ ਹੋਊਗਾ ਅਠਾਈ ਤੀਹ ਸਾਲ ਦਾ। ਸੋ ਤੀਹ ਸਾਲ ਦਾ।
ਸਰ, ਜਿੰਨਾ ਕਿ ਅਹ, ਪ- ਪਤਾ ਲੱਗਿਆ ਕਿ ਕਿੱਥੋਂ ਦਾ ਰਹਿਣ ਵਾਲਾ, ਕੋਈ ਪਤਾ ਹੈ?
ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ ਓਪਨ ਹੇੜੀ, ਉੱਥੇ ਦਾ ਰਹਿਣ ਵਾਲਾ। ਸੋ ਇਹਨੂੰ ਅੱਜ ਇੱਥੇ ਕਾਬੂ ਕੀਤਾ ਗਿਆ।
ਚਲੋ, ਪਹਿਲੇ ਪਰਚੇ ਆਪਣੇ ਪਟਿਆਲੇ 'ਚ ਹੀ ਹੈ ਜਾਂ ਅਲੱਗ ਜਗ੍ਹਾ ਕਿਤੇ ਹੋਰ ਵੀ ਹੈਗੇ?
ਨਹੀਂ, ਪਟਿਆਲੇ ਦੇ ਹੀ ਪੰਜ।
ਸਰ, ਬੰਬੀਹਾ ਗੈਂਗ ਦੀ ਤੁਸੀਂ ਗੱਲ ਕੀਤੀ, ਕਿ ਸਿੱਧਾ ਐਸੋਸੀਏਟ ਤੀ ਜਾਂ ਕੋਈ ਅੱਗੇ?
ਇੱਕ ਲੁਧਿਆਣੇ ਦਾ ਵੀ। ਨਹੀਂ, ਸਿੱਧਾ ਹੀ ਐਸੋਸੀਏਟ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ। ਸੋ ਵੈਪਨ ਸਪਲਾਈ ਸਭ ਤੋਂ ਜਿਹੜਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ, ਉਹ ਵੈਪਨ ਹੈ। ਸੋ ਵੈਪਨ ਇਹ ਸਪਲਾਈ ਕਰਦਾ ਸੀ, ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਹੈਗੇ ਜਿਨ੍ਹਾਂ 'ਚ ਇਹਨੇ ਵੈਪਨ ਸਪਲਾਈ ਕੀਤੇ। ਸੋ ਅਸੀਂ ਸਾਰੇ ਪੰਜਾਬ 'ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮੇਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਪੈ ਸਕੇ।
ਲਿਖੇ ਕਿੱਥੋਂ ਆਉਂਦਾ ਸੀ ਵੈਪਨ ਜੀ, ਲਿਖਿਆ ਕਿੱਥੋਂ ਆਉਂਦਾ ਸੀ?
ਸਰ ਇੱਕ ਵਾਰ ਨਾ
ਇਹ ਤਾਂ ਕਨਫਰਮ ਹੋਊਗਾ ਜੀ। ਜਿਹੜੀ ਇਹ ਵਾਲਾ ਵੈਪਨ ਹੈ, ਇਹ ਤਾਂ ਜੇ ਚੈੱਕ ਕਰਾਂਗੇ। ਜਿਹੜੇ ਪਹਿਲਾਂ ਵੈਪਨ ਹੈ, ਉਹ ਐਮਪੀ ਵਾਲੇ ਪਾਸੋਂ ਇਹ ਲੈ ਕੇ ਆਇਆ ਸੀਗਾ, ਜਿਹੜੇ ਪਹਿਲਾਂ ਪਰਚੇ।
ਸਰ, ਇੱਕ ਵਾਰ ਨਾਮ ਦੁਬਾਰਾ ਤੋਂ ਦੱਸ ਦਿਓ ਜੀ ਕੀ।
ਤਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਕਹਿ ਦਿੰਦੇ।
Thank.